ਇਸ ਵੇਲੇ ਪੰਜਾਬੀ ਇੰਡਸਟਰੀ ਦੇ ਵਿੱਚ ਸੋਗ ਦੀ ਲਹਿਰ ਹੈ। Jaswinder Bhalla ਜੀ ਸਾਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਏ ਨੇ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਸ ਜੀ, ਮੈਂ ਤੇ ਆਪ ਸਵੇਰ ਦਾ ਮੇਰਾ ਮਨ ਹੀ ਨਹੀਂ ਟਿਕ ਰਿਹਾ ਜੀ। ਬਸ ਜਦੋਂ ਮੈਨੂੰ ਪਤਾ ਲੱਗਾ ਸੀ
ਜੀ, ਬਹੁਤ ਸਾਰਾ ਕੰਮ ਜੀ।
ਮੈਨੂੰ 7:30 ਮੈਨੂੰ ਪਤਾ ਲੱਗਾ। ਫਿਰ ਮੈਂ ਫੇਸਬੁੱਕ ਦੇਖੀ, ਇੰਸਟਾ ਦੇਖਿਆ, ਨਹੀਂ, ਪਰ ਮੈਂ ਕਿਹਾ ਫਿਰ ਮੈਂ ਕਰਮਜੀਤ ਅਨਮੋਲ ਭਾਜੀ ਨੂੰ ਫੋਨ ਕੀਤਾ, ਉਹਨਾਂ ਨੇ ਚੱਕਿਆ ਨਹੀਂ। ਫਿਰ ਮੈਂ ਘੁੱਗੀ ਭਾਈ ਨੂੰ ਕੀਤਾ, ਮੈਂ ਕਿਹਾ, ਗੁਰੂ ਜੀ ਆਹ ਗੱਲ। ਉਹ ਬੜੇ ਸੈਡ ਮੂਡ ਸੀ, ਕਹਿੰਦੇ ਯਾਰ ਹਾਂ ਯਾਰ ਘਾਟਾ ਪੈ ਗਿਆ, ਕਹਿੰਦੇ ਯਾਰ ਭੱਲਾ ਸਾਹਿਬ ਤੁਰ ਗਏ ਯਾਰ, ਛੱਡ ਗਏ ਆਪਾਂ ਨੂੰ। ਤੇ ਬੜਾ ਮਨ ਉਦਾਸ ਹੋਇਆ ਬਹੁਤ, ਜਾਣੀ ਕਿ ਪਤਾ ਹੀ ਨਹੀਂ ਲੱਗਦਾ ਵੀ ਇਹ ਵੀ ਭਾਜੀ ਬੜੇ ਸੋਹਣੇ ਠੀਕ ਹੋਣ ਲੱਗ ਪਏ ਸੀਗੇ, ਦੁਆਵਾਂ ਕਰਦੇ ਸੀ ਵੀ ਭਾਜੀ ਜਲਦੀ ਠੀਕ ਹੋ ਕੇ ਤੇ ਹਨਾ ਫਿਰ ਉਸੇ ਜਲੌ ਚ ਆਪਣਾ ਕੰਮ ਕਰਨ, ਪਰ ਠੀਕ ਹੋ ਗਿਆ ਸੀ।
ਜੀ
ਪਰ ਜਦੋਂ ਇਹ ਖਬਰ ਪਤਾ ਲੱਗੀ ਕਿ ਭੱਲਾ ਸਾਹਿਬ ਦੀ ਡੈਥ ਹੋ ਗਈ ਨਾ, ਫਿਰ ਮਨ ਨੂੰ ਬੜਾ ਮਤਲਬ ਕਿ ਇੱਕ ਵਾਰੀ ਤਾਂ ਜ਼ਮੀਨ ਹੀ ਪੈਰਾਂ ਥੱਲੇ ਨਿਕਲ ਗਈ ਵੀ ਆਹ ਕੀ ਹੋ ਗਿਆ ਯਾਰ।